ਕੀ ਕਾਰਨ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਪੱਤਰਕਾਰ ਦੋਸਤਾਂ ਦਾ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਬੜਾ ਸ਼ਿੱਦਤ ਦੇ ਨਾਲ ਇਸ ਗੱਲ ਤੇ ਲੱਗੇ ਹੋਏ ਹੋ ਕਿ ਲੋਕਾਂ ਦੀ ਤਕਲੀਫ, ਲੋਕਾਂ ਦੀ ਆਵਾਜ਼ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣੀ, ਔਰ ਉਸੇ ਲੜੀ ਦੇ ਵਿੱਚੋਂ ਸਾਡੇ ਇਸ ਕਸੋਖਾਨਾ ਪਿੰਡ ਦੇ ਲੋਕਾਂ ਦੀ ਆਵਾਜ਼ ਨੂੰ ਵੀ ਤੁਸੀਂ ਪੂਰੀ ਤਾਕਤ ਦੇ ਨਾਲ ਚੱਕਿਆ। ਅੱਜ ਦਾ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਇਸ਼ੂ ਹੈ, ਸਾਡਾ ਮੇਨ ਮੁੱਦਾ ਹੈ, ਅੱਜ ਇੱਕ ਦੋ ਗੱਲਾਂ ਹੋਰ ਨੇ ਜਿਹੜੀਆਂ ਨਵੀਆਂ ਡਿਵੈਲਪਮੈਂਟਸ ਹੋਈਆਂ ਨੇ ਇਸ ਚਲਦੇ ਕਸੋਖਾਨਾ ਦੇ ਮੋਰਚੇ ਦੇ ਸੰਬੰਧ 'ਚ। ਦੇਖੋ, ਇਹ ਗੱਲ ਕੋਈ ਲੁਕੀ ਛਿਪੀ ਨਹੀਂ ਹੈ ਕਿ ਇੱਕ ਸ਼ਹਿਰ ਦਾ ਪਾਣੀ ਕੱਢਣਾ ਹੈ, ਗੰਦਾ ਪਾਣੀ, ਤੇ ਇਹ ਕੋਈ ਕਾਨੂੰਨ ਨਹੀਂ ਆਜ਼ਾਦ ਇਜਾਜ਼ਤ ਦਿੰਦਾ, ਕਿਤੇ ਵੀ ਇਹ ਅਲਾਉ ਨਹੀਂ ਕੀਤਾ ਜਾਂਦਾ ਕਿ ਕਿਤੋਂ ਦਾ ਗੰਦਾ ਪਾਣੀ ਕਿਸੇ ਪਿੰਡ ਦੇ ਵਿਚਕਾਰ ਦੀ ਕੱਢਿਆ ਜਾਏ, ਔਰ ਇੱਥੇ ਹੋ ਰਿਹਾ ਹੈ। ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਜੇਕਰ ਮੌੜ ਮੰਡੀ ਦਾ ਗੰਦਾ ਪਾਣੀ ਉਸ ਪਿੰਡ ਵਿੱਚ ਦੀ ਕੱਢਣਾ ਤੇ ਹੋਰ ਕੋਈ ਅਲਟਰਨੇਟ ਨਹੀਂ, ਫਿਰ ਤਾਂ ਕੱਢਿਆ ਜਾ ਸਕਦਾ ਹੈ। ਲੇਕਿਨ ਜਦੋਂ ਅਲਟਰਨੇਟ ਹੈਗਾ ਤਾਂ ਫਿਰ ਉਹ ਗੰਦੇ ਪਾਣੀ ਨੂੰ ਮਤਲਬ ਪਿੰਡ ਦੇ ਵਿੱਚ ਦੀ ਕੱਢਣ ਦੀ ਕੋਈ ਤੁਕ ਨਹੀਂ ਬਣਦੀ। ਇੱਥੋਂ ਤੱਕ ਗੱਲ ਸਾਹਮਣੇ ਆ ਗਈ ਕਿ ਪਿੰਡ ਨੇ ਇਹ ਕਹਿਤਾ ਵੀ ਇੱਕ ਸਾਈਡ ਤੋਂ ਕੱਢ ਕੇ ਲੈ ਜਾਓ। ਉਹਦੇ ਤੋਂ ਵੀ ਮੈਂ ਜੇ ਕਹਾਂ ਕਿ ਭਗਵੰਤ ਮਾਨ ਦੀ ਸਰਕਾਰ ਜਾਂ ਇਹਦਾ ਐਮਐਲਏ ਆਪਣੇ ਪਾਰਟੀ ਦੇ ਬੰਦਿਆਂ ਦੇ ਥਰੂ ਇਤਰਾਜ਼ ਕਰਵਾ ਕੇ ਜਿੱਧਰ ਦੀ ਪਾਣੀ ਕੱਢਣ ਦਾ ਪਿੰਡ ਵਾਲਿਆਂ ਨੇ ਇਹਨਾਂ ਨੂੰ ਪ੍ਰਪੋਜ਼ਲ ਦਿੱਤੀ, ਉਹਨੂੰ ਅੱਗੋਂ ਰੋਕਿਆ ਗਿਆ। ਇਹਦਾ ਮਤਲਬ ਸਿੱਧ ਹੋ ਗਿਆ ਕਿ ਲੋਕਾਂ ਨੂੰ ਲਤਾੜ ਕੇ ਪਾਣੀ ਪਿੰਡ ਦੇ ਵਿਚਾਲ ਦੀ ਹੀ ਗੰਦਾ ਪਾਣੀ ਕੱਢਣ ਦੀ ਇੱਕ ਵਿਉਂਤਬੰਦੀ ਬਣੀ ਸੀ ਔਰ ਉਹਨੂੰ ਨਿਭਾਇਆ ਗਿਆ। ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਬਈ ਭਗਵੰਤ ਮਾਨ ਜੀ, ਤੁਸੀਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਤੁਹਾਡੇ ਇੱਕ ਇੱਕ ਨੁਮਾਇੰਦੇ ਨੇ, ਇੱਕ ਇੱਕ ਵਿਅਕਤੀ ਨੇ ਇਹ ਰੌਲਾ ਪਾਇਆ ਹੈ ਕਿ ਇਹ ਆਮ ਘਰਾਂ ਦੇ ਮੁੰਡਿਆਂ ਦੀ ਸਰਕਾਰ ਬਣੇਗੀ ਤੇ ਸੱਥਾਂ ਤੋਂ ਸਰਕਾਰ ਚੱਲਿਆ ਕਰੇਗੀ। ਇਹ ਇਹ ਆਪਾਂ ਸਾਰਿਆਂ ਨੇ ਸੁਣਿਆ। ਹੁਣ ਸਵਾਲ ਇਹ ਆ ਵੀ ਉਹ ਪਿੰਡ ਦੀ ਸੱਥ ਹੈ ਜਿਹੜੀ, ਉਹ ਦੁਹਾਈ ਪਿੱਟ ਰਹੀ ਆ, ਕੁਰਲਾ ਰਹੀ ਆ ਕਿ ਸਾਨੂੰ ਆ ਗੰਦਾ ਪਾਣੀ ਕਿਉਂ ਦਿੱਤਾ ਜਾ ਰਿਹਾ, ਕਿਉਂ ਸਾਨੂੰ ਗੰਦੇ ਪਾਣੀ ਦੇ ਵਿੱਚ ਡੋਬਿਆ ਜਾ ਰਿਹਾ। ਅਗਰ ਕਿਤੇ ਵੀ ਪਾਣੀ ਲੀਕ ਹੋ ਗਿਆ, ਜਿਹੜੇ ਘਰਾਂ ਦੇ ਨੇੜੇ ਪਾਣੀ ਲੀਕ ਹੋ ਗਿਆ, ਉਹਨਾਂ ਘਰਾਂ ਨੂੰ ਤਾਂ ਨਾ ਰਾਤ ਨੂੰ ਚੈਨ ਆਉਣੀ ਹੈ, ਨਾ ਦਿਨੇ ਚੈਨ ਆਉਣੀ ਹੈ। ਉਹਨਾਂ ਵਾਸਤੇ ਤਾਂ ਨਰਕ ਬਣ ਗਿਆ ਨਾ, ਔਰ ਉਹ ਨਰਕ ਬਣਾਇਆ ਜਾ ਰਿਹਾ ਹੈ, ਜਾਣਬੁੱਝ ਕੇ ਬਣਾਇਆ ਜਾ ਰਿਹਾ ਹੈ। ਔਰ ਉਹਦੇ ਤੋਂ ਅੱਗੇ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਦੇਖੋ, ਪਿੰਡ ਨੇ ਇਹ ਲੜਾਈ ਲੜਦਿਆਂ ਪੱਚੀ ਛੱਬੀ ਬੰਦੇ ਜੇਲ੍ਹ ਚਲੇ ਗਏ, ਤਿੰਨ ਬੰਦੇ ਪਿੰਡ ਦੇ ਉੱਥੇ ਭੁੱਖ ਹੜਤਾਲ ਤੇ ਬੈਠੇ ਆ, ਜਥੇਬੰਦੀ ਦੇ ਜਿਹੜੇ ਵਰਕਰ ਨੇ ਸਾਡੇ ਆਗੂ ਸਾਹਿਬਾਨ, ਉਹ ਜੇਲ੍ਹ 'ਚ ਚਲੇ ਗਏ, ਜਿਨ੍ਹਾਂ ਦੇ ਵਿੱਚੋਂ ਨੌ ਆਦਮੀ ਭੁੱਖ ਹੜਤਾਲ ਤੇ ਸੀ ਉੱਥੇ ਜੇਲ੍ਹ 'ਚ, ਔਰ ਉਹਨਾਂ ਨੌਆਂ ਦੇ ਵਿੱਚੋਂ ਤਿੰਨ ਦੀ ਕੱਲ੍ਹ ਸਿਹਤ ਵਿਗੜੀ ਆ, ਹਾਲਾਤ ਵਿਗੜਿਆ, ਜਿਨ੍ਹਾਂ ਨੂੰ ਸਿਵਲ ਹਸਪੀਟਲ ਮੁਕਤਸਰ ਦੇ ਵਿੱਚ ਇਹਨਾਂ ਨੇ ਲੈ ਕੇ ਗਏ, ਚੈੱਕਅਪ ਕਰਵਾਇਆ।
ਲੇਕਿਨ ਉਹਨਾਂ ਦੀ ਲੜਾਈ ਉਹ ਜਿਹੜੀ ਲੜ ਰਹੇ ਨੇ, ਉਹ ਜਾਰੀ ਹੈ ਕਿ ਵੀ ਅਸੀਂ ਕਿਸੇ ਤਰ੍ਹਾਂ ਦੀ ਕੋਈ ਮੈਡੀਕਲ ਏਡ ਨਹੀਂ ਲੈਣੀ, ਕੋਈ ਮੈਡੀਕਲ ਸਹੂਲਤ ਨਹੀਂ ਲੈਣੀ, ਕੋਈ ਦਵਾਈ ਨਹੀਂ ਲੈਣੀ। ਔਰ ਸਾਡੇ ਕਾਕਾ ਸਿੰਘ ਜੀ ਕੋਟੜਾ, ਜਿਹੜੇ ਜਨਰਲ ਸੈਕਟਰੀ ਨੇ ਜਥੇਬੰਦੀ ਦੇ, ਮੇਰੇ ਤੋਂ ਮੇਰੇ ਨਾਲ ਮੇਰੇ ਬਰਾਬਰ ਦੇ ਨੇ, ਉਹ ਉੱਥੇ ਗਏ ਨੇ। ਜਿਸ ਤਰੀਕੇ ਦੇ ਨਾਲ, ਜਿਹੋ ਜਿਹਾ ਬਿਹੇਵੀਅਰ ਕਰਕੇ ਕਾਕਾ ਸਿੰਘ ਕੋਟੜਾ ਨੂੰ ਤੇ ਸਾਡੀਆਂ ਉੱਥੇ ਬੀਬੀਆਂ ਨੂੰ ਉੱਥੇ ਲੈ ਕੇ ਗਏ ਨੇ ਜੇਲ੍ਹ ਦੇ ਵਿੱਚ, ਅੰਮ੍ਰਿਤਸਰ ਜੇਲ੍ਹ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਹੈ, ਇਹ ਅਤੀ ਨਿੰਦਣਯੋਗ ਹੈ। ਇਹ ਤੁਸੀਂ ਸਾਰੀ ਪ੍ਰੈਸ ਨੇ ਦੇਖਿਆ ਕਿ ਇੱਕ ਬੀਬੀ ਨੇ ਉੱਥੇ ਜ਼ਹਿਰ ਪੀਣ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਮੈਂ ਆਪਦੀ ਜਾਨ ਦੇ ਦੂੰਗੀ, ਲੇਕਿਨ ਸਾਡੇ ਪਿੰਡ ਨੂੰ ਇਹ ਜਿਹੜਾ ਗੰਦਾ ਪਾਣੀ ਦਿੱਤਾ ਜਾ ਰਿਹਾ, ਇਹਦਾ ਅਸੀਂ ਵਿਰੋਧ ਕਰਦੇ। ਉਹਦੀ ਵੀ ਕੋਈ ਪਰਵਾਹ ਨਹੀਂ। ਇਹਦਾ ਮਤਲਬ ਲੋਕ ਮਰਦੇ ਆ ਤਾਂ ਮਰਨ, ਲੋਕ ਭੁੱਖੇ ਰਹਿ ਕੇ ਮਰਦੇ ਆ ਤਾਂ ਮਰਨ, ਲੇਕਿਨ ਪਾਣੀ ਇੱਕ ਐਮਐਲਏ ਦੀ ਈਗੋ ਨੂੰ ਕਾਇਮ ਰੱਖਣਾ, ਉਹਦੀ ਈਗੋ ਨੂੰ ਮਜ਼ਬੂਤ ਕਰਦਾ, ਉਹਦੀ ਈਗੋ ਨੂੰ ਪੱਠੇ ਪਾਉਣ ਵਾਸਤੇ ਸਰਕਾਰ ਤੇ ਪ੍ਰਸ਼ਾਸਨ ਸਾਰਾ ਇਸ ਗੱਲ ਦੇ ਉੱਤੇ ਜ਼ੋਰ ਦੇ ਕੇ ਲੱਗਿਆ ਹੋਇਆ। ਅੱਜ ਮੈਨੂੰ ਰਿਪੋਰਟ ਮਿਲੀ ਹੈ, ਅਗਰ ਦੂਸਰੀ ਕ੍ਰੌਪਸ ਦੇ ਉੱਤੇ, ਸਾਰੀਆਂ ਕ੍ਰੌਪਸ ਦੇ ਉੱਤੇ ਐਮਐਸਪੀ ਗਰੰਟੀ ਬਣ ਜੇ, ਸਾਨੂੰ ਉਹਨਾਂ ਦਾ ਰੇਟ ਸਰਕਾਰ ਝੋਨੇ ਨਾਲੋਂ ਵੱਧ ਦੇਣਾ ਸ਼ੁਰੂ ਕਰ ਦੇਵੇ, ਲੋਕ ਆਪਣੇ ਆਪ ਝੋਨਾ ਛੱਡ ਕੇ ਇਧਰ ਨੂੰ ਆ ਜਾਣਗੇ। ਉਹ ਜ਼ਬਰਦਸਤੀ ਮੋੜਨ ਦੀ ਕੋਸ਼ਿਸ਼ ਨਾ ਕਰੇ ਸਰਕਾਰ।
ਉਹਦੀ ਮਾਰ ਜਿਹੜੀ ਲੋਕਾਂ ਤੇ ਪਏਗੀ, ਦਾਲਾਂ ਦੇ ਉੱਤੇ ਐਮਐਸਪੀ ਵਧਾ ਦਿੰਦੀ ਆ, ਉਸ ਨਾਲੋਂ ਵੱਧ ਤਾਂ ਦਾਲ ਕੀ ਰੇਟ ਹੋ ਜਾਏਗੀ ਲੋਕਾਂ ਦਾ?
ਮੈਂ ਮੈਂ ਦੱਸਦਾ ਮੈਂ ਦੱਸਦਾ ਇਹ ਇਹ ਵੀ ਮੈਂ ਦੱਸ ਦਿੰਦਾ। ਬਹੁਤ ਸੋਹਣੇ ਸਵਾਲ ਹੈ, ਚੰਗੇ ਚੰਗੇ, ਮੈਨੂੰ ਬੜੀ ਖੁਸ਼ੀ ਹੈ ਕਿ ਇਸ ਇਸ ਟੌਪਿਕ ਦੇ ਉੱਤੇ ਸਵਾਲ ਹੋਣ ਲੱਗੇ ਆ। ਅੱਜ ਜਿਹੜੀ ਦਾਲ ਹੈ, ਸਾਡੀ ਮੂੰਗੀ ਵਿਕਦੀ ਹੈ ਅੱਠ ਹਜ਼ਾਰ ਨੂੰ, ਖਪਤਕਾਰ ਨੂੰ ਮੂੰਗੀ ਦੀ ਦਾਲ ਮਿਲਦੀ ਹੈ ਡੇਢ ਸੌ ਰੁਪਏ ਕਿਲੋ। ਕਮਾਈ ਕੌਣ ਕਰ ਰਿਹਾ ਹੈ? ਮੀਡੀਏਟਰ ਕਰ ਰਿਹਾ ਹੈ। ਅਸੀਂ ਉੱਥੇ ਵੀ ਕਿਹਾ ਕਿ ਯਾਰ ਤੁਸੀਂ ਇਹਨਾਂ ਨੂੰ ਜੇ ਐਮਐਸਪੀ ਨਿਰਧਾਰਤ ਹੋ ਜੇ, ਤੈਅ ਹੋ ਜੇ, ਪਤਾ ਲੱਗ ਜੇ, ਹਰ ਇੱਕ ਕੰਜ਼ਿਊਮਰ ਨੂੰ ਪਤਾ ਲੱਗ ਜੇ ਕਿ ਜਿਹੜੀ ਮੂੰਗੀ ਹੈ ਉਹ ਅੱਠ ਹਜ਼ਾਰ ਨੂੰ ਕਿਲੋ ਕੁਇੰਟਲ ਹੈ ਜਾਂ ਯਾਨੀ ਅੱਸੀ ਰੁਪਏ ਕਿਲੋ ਹੈ, ਪਤਾ ਲੱਗ ਜੇ ਹਰੇਕ ਬੰਦੇ ਨੂੰ। ਤੇ ਜਦੋਂ ਹਰ ਇੱਕ ਨੂੰ ਪਤਾ ਲੱਗ ਜਾਏਗਾ ਤਾਂ ਫਿਰ ਉਹ ਸੋਚੇਗਾ ਨਾ ਵੀ ਤੂੰ ਭਾਈ ਡੇਢ ਸੌ ਕਿਉਂ ਲਾ ਰਿਹਾ ਹੈ, ਕੰਟਰੋਲ ਹੋਏਗਾ। ਅਗਲੀ ਗੱਲ ਅਸੀਂ ਇਹ ਵੀ ਕਿਹਾ ਸੀ ਸਰਕਾਰ ਨੂੰ ਕਿ ਤੁਸੀਂ ਮੁਨਾਫਾ ਜਿਹੜਾ ਦੇਣਾ ਹੈ ਮੀਡੀਏਟਰ ਨੂੰ, ਉਹ ਇੱਕ ਸੀਮਾ ਤੈਅ ਕਰੋ, ਦਸ ਪਰਸੈਂਟ ਕਰ ਦਿਓ, ਬਾਰਾਂ ਪਰਸੈਂਟ ਕਰ ਦਿਓ, ਪੰਦਰਾਂ ਪਰਸੈਂਟ ਕਰ ਦਿਓ। ਜਿਹੜਾ ਆਦਮੀ ਉਸ ਤੈਅ ਕੀਤੇ ਮੁਨਾਫੇ ਤੋਂ ਵੱਧ ਮੁਨਾਫਾ ਚਾਰਜ ਕਰੇਗਾ ਕੰਜ਼ਿਊਮਰ ਤੋਂ, ਉਹਦੇ ਖਿਲਾਫ ਮੁਕੱਦਮਾ ਦਰਜ ਹੋਵੇ, ਤਾਂ ਕਿ ਕੰਜ਼ਿਊਮਰ ਨੂੰ ਵੀ ਸਸਤਾ ਮਿਲੇ ਤੇ ਸਾਡਾ ਵੀ ਪੂਰਾ ਰੇਟ ਮਿਲ ਜੇ। ਹੁਣ ਇੱਕ ਸਵਾਲ ਹੋਰ ਹੈ, ਤੁਹਾਡਾ ਜਵਾਬ ਦੇ। ਅੱਜ ਭਾਰਤ ਪੌਣੇ ਦੋ ਲੱਖ ਕਰੋੜ ਰੁਪਏ ਦਾ ਪਾਮ ਆਇਲ ਤੇ ਦਾਲਾਂ, ਲਗਭਗ ਚਾਲੀ ਹਜ਼ਾਰ ਕਰੋੜ ਦੀਆਂ ਦਾਲਾਂ ਬਾਹਰੋਂ ਮੰਗਾ ਰਹੇ ਹਨ। ਅਗਰ ਬਾਹਰਲੀਆਂ ਦਾਲਾਂ ਸਾਡੇ ਕਿਸਾਨ, ਮਤਲਬ ਪਬਲਿਕ ਨੂੰ ਖਵਾਈਆਂ ਜਾ ਰਹੀਆਂ ਨੇ, ਤੇ ਕੀ ਉਹ ਦਾਲਾਂ ਪੰਜਾਬ ਦੇ ਅੰਦਰ, ਕੀ ਭਾਰਤ ਦੇ ਅੰਦਰ ਨਹੀਂ ਹੋ ਸਕਦੀਆਂ? ਹੋ ਸਕਦੀਆਂ ਨੇ। ਜੇ ਉਹ ਦਾਲਾਂ ਇੱਥੇ ਪੈਦਾ ਹੋਣ, ਉਹਨਾਂ ਦੇ ਖਰਚੇ ਘਟਣ, ਤਾਂ ਸੁਭਾਵਿਕ ਉਹਨਾਂ ਦੇ ਰੇਟ ਘੱਟ ਵੀ ਘੱਟ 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 ਦੇ ਰੇਟ ਤੇ ਵੀ ਸਾਡੇ ਲੋਕਾਂ ਨੂੰ ਮਿਲ ਸਕਦੀਆਂ ਨੇ। ਸੋ ਇਸ ਕਰਕੇ ਜਿਹੜਾ ਸਾਡੇ ਆਮ ਖਪਤਕਾਰ ਤੇ ਬੋਝ ਹੈ, ਉਹ ਉਹ ਮੀਡੀਏਟਰ ਦਾ ਹੈ, ਉਹ ਵਪਾਰੀ ਦਾ ਹੈ, ਕਿਸਾਨ ਦਾ ਨਹੀਂ।
ਪਰ ਸਰਕਾਰ ਦਾ ਉਸ ਵੇਲੇ ਦਾਅਵਾ ਤੇ ਇਹੀ ਸੀ ਕਿ ਮੀਡੀਏਟਰ ਖਤਮ ਕਰ ਰਹੇ ਹਾਂ, ਅਸੀਂ ਕਿਸਾਨ ਨੂੰ ਖਰੀਦ ਕਰਾਂਗੇ।
ਮੈਂ ਇਹੀ ਤਾਂ ਅਸੀਂ ਕਹਿ ਰਹੇ ਹਾਂ, ਸਰਕਾਰ ਕਰੇ ਨਾ, ਸਰਕਾਰ ਕਰ ਨਹੀਂ ਰਹੀ। ਰੌਲਾ ਤੇ ਇਸ ਗੱਲ ਦਾ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਕਿਉਂ ਮੰਗ ਰਹੇ ਆ? ਸਰਕਾਰ ਸਾਨੂੰ ਇਸੇ ਗੱਲ ਤੋਂ ਭੱਜ ਰਹੀ ਹੈ ਕਿ ਜੀ ਇੰਨੇ ਰੁਪਈਏ ਖਰਚ ਆਉਣਗੇ ਜੇ ਅਸੀਂ ਸਾਰੇ ਖੀਰ ਖਰੀਦਾਂਗੇ ਤਾਂ। ਮੈਂ ਕਹਿੰਦਾ ਵੀ ਜੇ ਸਰਕਾਰ ਖਰੀਦਣਾ ਚਾਹੁੰਦੀ ਤਾਂ ਖਰੀਦੇ, ਅਸੀਂ ਇਹ ਨਹੀਂ ਕਹਿ ਰਹੇ ਵੀ ਨਾ ਖਰੀਦੇ। ਹਾਂ, ਅਸੀਂ ਇਹ ਜ਼ਰੂਰ ਕਹਿ ਰਹੇ ਹਾਂ ਕਿ ਜਿਹੜਾ ਵਪਾਰੀ ਮੰਡੀ ਤੋਂ ਬਾਹਰ ਖਰੀਦਦਾ ਹੈ, ਉਹ ਵਪਾਰੀ ਮੰਡੀ ਤੋਂ ਬਾਹਰ ਨਾ ਖਰੀਦੇ, ਮੰਡੀ ਦੇ ਅੰਦਰ ਆ ਕੇ ਵਪਾਰੀ ਵੀ ਖਰੀਦ ਸਕਦਾ, ਨੋ ਪ੍ਰੋਬਲਮ, ਸਾਨੂੰ ਕੋਈ ਦਿੱਕਤ ਨਹੀਂ।
ਡੱਲੇਵਾਲ ਸਾਹਿਬ ਦੇ ਇਸ ਤਰ੍ਹਾਂ ਹੀ ਝੋਨਾ ਲੱਗਦਾ ਰਿਹਾ ਪੰਜਾਬ 'ਚ, ਪੰਜਾਬ ਦਾ ਪਾਣੀ ਪਹਿਲਾਂ ਹੀ ਬਹੁਤ ਅੱਗੇ ਜਾ ਚੁੱਕਾ ਹੈ, ਤਾਂ ਤੇ ਆਉਣ ਵਾਲੇ ਟਾਈਮ 'ਚ ਤਾਂ ਫਿਰ ਉਮੀਦ ਨਹੀਂ ਬਚਦੀ।